ਹਾਂਜੀ ਦੋਸਤੋ, ਕੀ ਹਾਲ ਆ ਵੀ? ਦੋਸਤੋ, ਜਿਹੜਾ ਅੱਜ ਦੇ ਟਾਈਮ ਆਪਣੇ ਜਿਵੇਂ ਕਹਿੰਦੇ ਨੇ ਡੱਲੇਵਾਲ ਸਾਹਿਬ ਉੱਥੇ ਬੈਠੇ ਨੇ, ਆਪਣੇ 20 ਦਿਨ ਹੋ ਗਏ ਬਿਨਾਂ ਰੋਟੀ ਖਾਧੀ ਤੋਂ, ਬਿਨਾਂ ਅੰਨ ਖਾਧੇ ਤੋਂ ਉੱਥੇ ਭੁੱਖਣ ਭਾਣੇ ਬੈਠੇ ਨੇ ਅਤੇ ਬਾਕੀ ਜਿਹੜੀਆਂ ਜਥੇਬੰਦੀਆਂ ਨੇ ਉਹ ਜਾ ਨਹੀਂ ਰਹੀਆਂ ਉੱਥੇ, ਹੈ ਨਾ। ਇੱਕ ਤਰ੍ਹਾਂ ਦੀ ਮੈਂ ਹੀ ਫਸੀ ਵੀ ਆ ਸਾਰਿਆਂ ਦੇ ਵਿੱਚ ਜਾਂ ਪ੍ਰਧਾਨਗੀਆਂ ਦੇ ਲਾਲਚ ਨੇ 31 32 ਜਥੇਬੰਦੀਆਂ ਬਣਾਈ ਬੈਠੇ ਨੇ ਇਹ। ਅਤੇ ਗੱਲ ਪਤਾ, ਇੱਕ ਮੈਂ ਐਗਜ਼ਾਮਪਲ ਦਿੰਦਾ ਦੋਸਤੋ, ਵੀ ਕਹਿੰਦੇ ਨੇ ਵੀ ਜਿਹੜੀ ਮੈਂ ਆ ਇਹ ਇੱਦਾਂ ਹੁੰਦੀ ਆ। ਕਹਿੰਦੇ ਰਾਵਣ ਨੇ ਕਹਿੰਦੇ ਹਿਮਾਚਲ ਪ੍ਰਦੇਸ਼ ਦੇ ਵਿੱਚ ਜਾ ਕੇ ਇੱਕ ਬੈਜਨਾਥ ਦੀ ਜਗ੍ਹਾ, ਉੱਥੇ ਕਹਿੰਦੇ ਧਰਤੀ ਦੇ ਵਿੱਚ ਗੁਫਾ ਪੱਟ ਕੇ ਉਹਨੇ ਕਹਿੰਦੇ 900 ਸਾਲ ਭਗਤੀ ਕੀਤੀ ਸਿਰਫ ਰੱਬ ਦੀ ਪ੍ਰਾਪਤੀ ਵਾਸਤੇ। 900 ਸਾਲ ਜਦੋਂ ਭਗਤੀ ਕਰਦਾ ਸੀ, ਉਹਨੇ 900 ਸਾਲ ਦੇ ਵਿੱਚ ਉਹਨੇ 9 ਸਰ ਆਪਦੇ ਦੇਤੇ। ਭਗਤੀ ਕਰਦੇ ਕਰਦੇ ਨੇ ਹਰੇਕ ਵਾਰ ਜਦੋਂ ਨਹੀਂ ਰੱਬ ਮਿਲਦਾ ਸੀ, ਇੱਕ ਸਿਰ ਅਰਪਣ ਕਰ ਦਿੰਦਾ ਸੀ ਉਹ 100 ਸਾਲ ਬਾਅਦ। ਅਤੇ ਜਦੋਂ 9 ਸਿਰ ਦੇ ਚੁੱਕਿਆ ਸੀਗਾ, ਉਹ 10ਵਾਂ ਸਿਰ ਆਪਣਾ ਦੇਣ ਲੱਗਿਆ ਭਗਵਾਨ ਨੂੰ, ਵੀ ਰੱਬ ਨੂੰ ਕਹਿੰਦਾ ਵੀ ਮੈਂ ਆਹ ਲਓ ਜੀ, ਮੈਂ ਆਪਦਾ 10ਵਾਂ ਸਿਰ ਵੀ ਦੇਣ ਲੱਗਿਆ, ਵੀ ਤੁਸੀਂ ਪ੍ਰਗਟ ਨਹੀਂ ਹੋਏ, ਮੈਨੂੰ ਪ੍ਰਾਪਤੀ ਨਹੀਂ ਹੋਈ ਰੱਬ ਦੀ। ਅਤੇ ਕਹਿੰਦੇ ਜਦ ਨੂੰ ਦੇਵ ਸ਼੍ਰੀ ਨਰਾਇਣ ਜੀ, ਆਪਣੇ ਨਾਰਦ ਮੁਨੀ ਜੀ, ਉਹ ਉੱਥੇ ਪਹੁੰਚ ਗਏ। ਉਹ ਆ ਕੇ ਰਾਵਣ ਨੂੰ ਕਹਿੰਦੇ ਵੀ ਤੇਰੀ ਪ੍ਰਾਪਤੀ ਦੇ, ਤੇਰੀ ਭਗਤੀ ਦੇ ਵਿੱਚ ਕੋਈ ਉਹ ਨਹੀਂ ਹੈਗਾ, ਖੋਟ ਨਹੀਂ ਹੈਗਾ, ਤੇਰੀ ਕਾਰਨ ਕੀ ਆ ਵੀ ਤੇਰੇ 'ਚ ਮੈਂ ਆ। ਉਹ ਕਹਿੰਦਾ ਜੀ ਮੇਰੇ 'ਚ ਮੈਂ ਕਿਵੇਂ ਆ? ਕਹਿੰਦੇ ਵੀ ਤੂੰ ਜਦੋਂ ਸਿਰ ਆਪਦੇ ਅਰਪਣ ਕਰਦਾ ਸੀਗਾ, ਤੂੰ ਹਰੇਕ ਵਾਰ ਕਹਿੰਦਾ ਸੀ ਲੈ ਲਓ ਜੀ, ਮੈਂ ਆਪਦਾ ਇੱਕ ਸਿਰ ਅਰਪਣ ਕਰਤਾ ਤੁਹਾਨੂੰ। ਕਹਿੰਦਾ ਜੇ ਤੂੰ ਕਿਤੇ ਗੁਰੂ ਆਪਣੇ ਰੱਬ ਨੂੰ ਕਹਿੰਦਾ ਇਹ ਕਹਿੰਦਾ ਵੀ ਲਓ ਜੀ, ਮੈਂ ਤੁਹਾਡਾ ਦਿੱਤਾ ਹੋਇਆ ਸਿਰ ਤੁਹਾਨੂੰ ਇਹ ਦੇ ਰਿਹਾ, ਕਹਿੰਦਾ ਫੇਰ ਰੱਬ ਨੇ ਜਦੇ ਆਇਆ ਪ੍ਰਾਪਤੀ ਹੋ ਜਾਣੀ ਸੀ। ਸੋ ਦੋਸਤੋ, ਹਾਲੇ 10ਵਾਂ ਸਿਰ ਉਹਨੇ ਆਪਣੇ ਅਰਪਣ ਨਹੀਂ ਸੀ ਕੀਤਾ, ਜਦੋਂ ਰਾਵਣ ਨੇ ਨਾਰਦ ਮੁਨੀ ਜੀ ਦੇ ਕਹੇ 'ਤੇ ਇਹ ਕੀਤਾ ਵੀ ਲਓ ਮਹਾਰਾਜ, ਮੈਂ ਤੁਹਾਨੂੰ ਤੁਹਾਡਾ ਦਿੱਤਾ ਹੋਇਆ ਸਿਰ ਇਹ ਤੁਹਾਨੂੰ ਦੇ ਰਿਹਾ, ਤੁਹਾਡੇ ਚਰਨਾਂ 'ਚ ਅਰਪਣ ਕਰ ਰਿਹਾ। ਕਹਿੰਦੇ ਰੱਬ ਜਦੇ ਉੱਥੇ ਹਾਜ਼ਰ ਹੋ ਗਿਆ, ਰੱਬ ਨੇ ਪ੍ਰਾਪਤੀ ਹੋ ਗਈ ਉਹਨੂੰ, ਜਦੇ ਰੱਬ ਨੇ ਦਰਸ਼ਨ ਦਿੱਤੇ। ਸੋ ਦੋਸਤੋ, ਕਹਿਣ ਦਾ ਮਤਲਬ ਕੀ ਆ ਵੀ ਮੈਂ ਆ, ਜਿੰਨਾ ਟਾਈਮ ਮੈਂ ਨਹੀਂ ਮਾਰਦੇ ਹੈਗੇ, ਰੱਬ ਦੀ ਪ੍ਰਾਪਤੀ ਨਹੀਂ ਹੁੰਦੀ। ਸੋ ਦੋਸਤੋ, ਉਹੀ ਆਪਣੇ ਇੱਥੇ ਮਸਲਾ ਗਾ ਵੀ ਆਪਣਾ ਜਿਹੜਾ ਲਕਸ਼ ਆ, ਜੋ ਕੁਛ ਵੀ ਆਪਣੇ ਜਿਹੜੇ ਗੋਲ ਨੇ ਕਿਸਾਨ ਯੂਨੀਅਨ ਦੇ, ਜੋ ਕੁਛ ਵੀ ਆਪਣੀਆਂ ਮੰਗਾਂ ਨੇ, ਉਹ ਓਨਾ ਟਾਈਮ ਪੂਰੀਆਂ ਨਹੀਂ ਹੁੰਦੀਆਂ ਜਿੰਨਾ ਟਾਈਮ ਆਪਣੇ ਸਾਰਿਆਂ 'ਚੋਂ ਮੈਂ ਨਹੀਂ ਮਰਦੀ ਹੈਗੀ। ਅਤੇ ਚਲੋ ਅਸੀਂ ਤਾਂ ਆਮ ਸਾਰੇ ਕਿਸਾਨ ਆ, ਅਸੀਂ ਤਾਂ ਉੱਥੇ ਪਹੁੰਚ ਜਾਣਾ ਜਾਂ ਪਹੁੰਚ ਗਏ, ਠੀਕ ਆ ਕਿ ਨਹੀਂ? ਅਤੇ ਮਸਲਾ ਤਾਂ ਜਿਹੜਾ ਬਾਕੀ ਦੀਆਂ ਜਥੇਬੰਦੀਆਂ ਨੇ ਹੋਰ 31 32 ਜਿਹੜੇ ਬਣਾਈ ਫਿਰਦੇ ਹੋ, ਪਹਿਲਾਂ ਤਾਂ ਉਹ ਸਾਰੇ ਇੱਕ ਮੰਚ 'ਤੇ ਇਕੱਠੇ ਹੋਵੋ, ਆਪਣੀ ਮੈਂ ਮਾਰੋ ਵਿੱਚੋਂ, ਜਾ ਕੇ ਡੱਲੇਵਾਲ ਸਾਹਿਬ ਦੇ ਆਲੇ ਦੁਆਲੇ ਬਹਿ ਜਾਓ ਯਾਰ ਤੁਸੀਂ ਸਾਰੇ। ਜਦੋਂ ਤੁਸੀਂ ਜਾ ਕੇ ਬੈਠ ਕੇ ਸਾਰੇ ਲੋਕਾਂ ਨੂੰ ਦੇਖਿਓ ਕਿਵੇਂ ਹਲੂਣਾ ਮਿਲੂਗਾ, ਸਾਰਿਆਂ ਨੇ ਜਜ਼ਬਾਤੀ ਹੋ ਕੇ, ਸਾਰਿਆਂ ਦੇ ਦਿਲ ਅੰਦਰੋਂ ਜਦ ਰੋਣਗੇ ਵੀ ਸਾਰੇ ਉੱਥੇ ਇਕੱਠੇ ਹੋ ਗਏ, ਜਦੇ ਉੱਥੇ ਕੀੜੀ 'ਤੇ ਕੀੜੀ ਚੜ੍ਹ ਜੂਗਾ, ਮੈਂ ਕਹਿੰਦਾ ਤਿਲ ਸਿੱਟਣ ਜੋਗੀ ਜਗ੍ਹਾ ਨਹੀਂ ਹੋਣੀ ਉੱਥੇ। ਕਹਿਣ ਦਾ ਮਤਲਬ ਵੀ ਆਹ ਜਿਹੜੀ ਹੁਣ ਮੈਂ ਗੱਲ ਦੱਸ ਕੇ ਹਟਿਆ ਵੀ ਮੈਂ ਮਾਰਨ ਦੀ ਆ, ਮਸਲਾ ਤਾਂ ਦੋਸਤੋ ਮੈਂ ਆ। ਸਾਰੇ ਮੇਰੀ ਜਥੇਬੰਦੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਜਿੰਨੀਆਂ ਵੀ ਜਥੇਬੰਦੀਆਂ ਨੇ, ਕਿਸਾਨ ਯੂਨੀਅਨ ਨੇ, ਜਿੰਨੀਆਂ ਵੀ, ਇਕੱਲੇ ਪੰਜਾਬ ਦੀ ਨਹੀਂ, ਹਰਿਆਣਾ, ਯੂਪੀ, ਰਾਜਸਥਾਨ, ਜਿੰਨੀਆਂ ਵੀ ਦੇਸ਼ ਦੀਆਂ ਕਿਸਾਨ ਯੂਨੀਅਨ, ਸਾਰੇ ਮੈਂ ਮਾਰ ਕੇ ਹੱਥ ਬੰਨ੍ਹ ਕੇ ਬੇਨਤੀ ਆ, ਸਾਰੇ ਜਾ ਕੇ ਡੱਲੇਵਾਲ ਸਾਹਿਬ ਦੇ ਆਲੇ ਦੁਆਲੇ ਬਹਿ ਜਾਓ ਤੁਸੀਂ, ਲੋਕਾਂ ਦਾ ਉੱਥੇ ਹੜ੍ਹ ਆ ਜਾਣਾ। ਸੋ ਦੋਸਤੋ, ਅੱਜ ਦੀ ਆਪਣੀ ਕਹਾਣੀ ਸਿਰਫ ਇੱਕ ਐਗਜ਼ਾਮਪਲ ਹੀ ਸੀ ਸਮਝਾਉਣ ਦੇ ਲਈ। ਸੋ ਆਪਣੀ ਅੱਜ ਦੀ ਵੀਡੀਓ ਇੰਨੀ ਸੀ, ਹੁਣ ਦਿਓ ਆਗਿਆ ਖਤਮ ਕਰਨ ਦੀ ਵੀਡੀਓ। ਧੰਨਵਾਦ ਜੀ।